ਮਿਲਦੇ ਆ।
ਦੋ ਮਹੀਨੇ ਬਾਅਦ ਮੁਲਾਕਾਤ ਹੋਏਗੀ।
ਬਾਏ ਬਾਏ ਪੁੱਤ, ਬਾਏ।
ਦੋ ਮਹੀਨੇ ਬਾਅਦ ਮਿਲਦੇ ਆ, ਚੰਗਾ।
ਬਾਏ ਪੁੱਤ। ਮਾਤਾ miss you, bye bye.
Bye bye.
ਦੋ ਮਹੀਨੇ ਬਾਅਦ।
ਓਨਾ ਹੀ ਔਖਾ। ਸੌ ਨੇ ਸੱਚ ਕਹੀ ਹੈ ਕਿ ਗੁਰਕੀਰਤ ਨੇ ਗੱਲ ਕੀ ਕਹੀ ਸੀ ਕਿ ਕਾਲੀਆਂ।
ਕਾਲੀ ਅੱਗੇ ਟੋਏ, ਅਸੀਂ ਮਰ ਗਏ
ਓਏ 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 ਹੋਏ, ਵਾਜੀ ਵਾਹ। ਸ਼ਹਿਰ ਦੇ ਵਿਚਾਲੇ, ਰੋਡ ਦੇ ਵਿਚਾਲੇ ਖਿਲਾਰ ਕੇ ਆ ਟਾਇਰ ਨੂੰ ਮੋਟੇ।
ਭਰਾਵਾ, ਰਾਹ ਚ ਆਉਂਦੇ ਪਏ ਸੀ, ਗੱਡੀ ਦਾ ਟਾਇਰ ਪੈਂਚਰ ਹੋ ਗਿਆ।
ਵੇ ਲੈ ਜਾ ਦਿਲ ਜਾਨੀਆ, ਉਹੀ ਤਾਂ ਗੱਲ ਆ ਯਾਰ, ਐ ਨਾ
ਸਾਡੀ ਮਾਤਾ ਨੇ ਨਹੀਂ ਤੇ ਦੋ ਮਹੀਨੇ ਬਾਅਦ ਆਉਣਾ ਹੀ, ਮਿਲਿਆ ਕੋਈ ਨਹੀਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ ਹੈ, ਤੁਹਾਨੂੰ ਦੱਸਿਆ ਸੀ ਬੇਬੇ ਹੋਣੀ ਤੇ ਪ੍ਰਭ ਹੋਰੀ ਜਿੱਦਾਂ ਕਿ Australia ਜਾ ਰਿਹਾ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲੈ ਵੀ ਮਿੱਤਰਾ, ਇੱਕ ਐ ਜਿੰਨੀ ਕਾਹਲੀ ਕਰੋਗੇ ਓਨਾ ਹੀ ਔਖਾ। ਸੌ ਨੇ ਸੱਚ ਕਹੀ ਹੈ ਕਿ ਗੁਰਕੀਰਤ ਨੇ ਗੱਲ ਕੀ ਕਹੀ ਸੀ ਕਿ ਕਾਲੀਆਂ।
ਕਾਲੀ ਅੱਗੇ ਟੋਏ, ਅਸੀਂ ਮਰ ਗਏ।
ਓਏ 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 ਹੋਏ, ਵਾਜੀ ਵਾਹ। ਸ਼ਹਿਰ ਦੇ ਵਿਚਾਲੇ, ਰੋਡ ਦੇ ਵਿਚਾਲੇ ਖਿਲਾਰ ਕੇ ਆ ਟਾਇਰ ਨੂੰ ਮੋਟੇ। ਕੀ ਹੋਇਆ? ਫੇਸ ਤੋਂ ਰੰਗ ਉੱਡ ਗਿਆ ਤੇਰੇ ਹਨਾ। ਭਰ ਚੱਲਿਆ, ਚੌਦਾਂ ਹੋ ਗਿਆ ਬਸ।
ਢਿੱਲੇ ਕਿੱਥੇ ਆ?
ਜਸਪਾਲ ਦੇ ਆਪਦੇ ਨਾਲ ਢਿੱਲੇ ਹੋਏ ਪਏ ਆ।
ਇਹਦੇ ਮੜੇ ਬਾਹਰ ਆਓ।
ਓ ਆ ਜਾਓ, ਆ ਜਾਓ।
ਥੱਕੀ ਨਹੀਂ ਜਾਂਦੀ, ਕੀ ਹੁੰਦਾ ਹੀ ਆ।
ਦੱਸ ਕਿਹੜੇ ਵੇਲੇ ਰੋਕਿਆ ਵੇ? ਅੰਦਰ ਬਹਾਨੇ ਮਾਰਨ ਡਿਆ, ਏਸੀ 'ਚ ਬੈਠਾ ਟੌਰ ਨਾਲ ਅਸੀਂ ਇਹਦੇ ਖੱਚ ਹੁੰਦੇ।
ਭਰਾਵਾ, ਰਾਹ ਚ ਆਉਂਦੇ ਪਏ ਸੀ, ਗੱਡੀ ਦਾ ਟਾਇਰ ਪੈਂਚਰ ਹੋ ਗਿਆ ਤੇ ਹੁਣ ਭੁੰਡੀ ਤੇ ਜਾਂਦੇ ਆ।
ਤੇਰਾ ਕੰਮ ਹੋਇਆ ਪਿਆ ਓਕੇ ਆ।
ਤੇ ਮਾਤਾ ਵਿਚਾਰੀ ਬੋਰਡਿੰਗ ਲਾਈਨ ਚ ਲੱਗ ਗਈ ਤੇ ਫਿਰ ਤਾਂ ਔਖਾ ਹੋ ਜਾਣਾ ਕੰਮ।
ਫੇਰ ਤਾਂ ਯਾਰ ਆਪਾਂ ਐਂ ਹੀ ਕਰਾਂਗੇ।
ਮੈਂ ਮਿਸ਼ਨ ਫੇਰ ਨਹੀਂ ਪਾਸ ਹੋਣਾ ਤੇ ਆਪਾਂ ਫੇਰ ਇਦਾਂ ਹੀ ਜਾਣਾ। ਨਹੀਂ, ਬਾਬੇ ਦੀ ਮਿਹਰ ਨਾਲ ਚੈਨ ਪਹੁੰਚ ਗਏ।
ਨਹੀਂ, ਬਾਈ ਨੇ ਕਰਤਾ ਅੱਸੀ ਤੇ, ਬਾਈ ਨੇ ਅੱਸੀ ਤੇ ਕਰਤਾ ਮੋਟਿਆ ਅੰਦਰ ਜਾ ਕੇ।
ਹਾਂ, ਭਾਊ ਆਸਾਂ ਹੀ ਹੈ ਤੇਰੇ ਤਾਈਂ, ਲੈ ਜਾ ਛੇਤੀ ਸਾਨੂੰ।
ਵੇ ਲੈ ਜਾ ਦਿਲ ਜਾਨੀਆ, ਉਹੀ ਤਾਂ ਗੱਲ ਆ ਯਾਰ, ਐ ਨਾ ਕਰ ਮੇਰਾ ਵੀਰ ਬਣ ਕੇ ਵੇਲਾ ਐ ਥੋੜਾ ਯਾਰ।
ਸਾਡੀ ਮਾਤਾ ਨੇ ਨਹੀਂ ਤੇ ਦੋ ਮਹੀਨੇ ਬਾਅਦ ਆਉਣਾ ਹੀ, ਮਿਲਿਆ ਕੋਈ ਨਹੀਂ ਜਾਣਾ ਸਾਡੇ ਤੋਂ।
ਦੱਸ ਬਾਈ, ਵੇਲਾ ਉਹ ਰਿਕਸ਼ੇ ਵਾਲਾ ਭਜਾਈ ਲਿਆਂਦਾ ਤੇ ਆਪਣੇ ਵਾਲਾ ਬਾਈ ਐਦਾਂ ਨਹੀਂ। ਖਿੱਚ ਦੇ, ਖਿੱਚ ਖਿੱਚ, ਰੇਸ ਦੇ ਲੈ ਯਾਰ, ਐ ਨਾ ਕਰ ਮੇਰਾ ਵੀਰ। ਦਵੱਲੀ ਚੱਲ, ਦਵੱਲੀ ਲੇਟ ਬੜਾ ਹੋਏ ਅਸੀਂ। ਹਾਂ, ਆਜੋ ਆਜੋ।
ਮਾਤਾ miss you, bye bye.
Bye bye.
ਦੋ ਮਹੀਨੇ ਬਾਅਦ ਮਿਲਦੇ ਆ।
ਦੋ ਮਹੀਨੇ ਬਾਅਦ ਮੁਲਾਕਾਤ ਹੋਏਗੀ।
ਬਾਏ ਬਾਏ ਪੁੱਤ, ਬਾਏ।
ਦੋ ਮਹੀਨੇ ਬਾਅਦ ਮਿਲਦੇ ਆ, ਚੰਗਾ।
ਬਾਏ ਪੁੱਤ, ਦੋ ਮਹੀਨੇ ਬਾਅਦ ਮਿਲਾਂਗੇ, ਠੀਕ ਆ?
ਦੋ ਮਹੀਨੇ ਬਾਅਦ ਮਿਲਦੇ ਆ।
ਯੈਸ। ਮਾਤਾ miss you, bye bye.
Bye bye.
ਦੋ ਮਹੀਨੇ ਬਾਅਦ ਮਿਲਦੇ ਆ।
ਦੋ ਮਹੀਨੇ ਬਾਅਦ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਵੀਡੀਓ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu videos ਕਿੱਦਾਂ ਲੱਗਦੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਬੇਬੇ ਜੀ ਨੂੰ ਕਮੈਂਟ ਸੈਕਸ਼ਨ ਵਿੱਚ ਕੰਗ੍ਰੈਚੁਲੇਸ਼ਨ ਜਰੂਰ ਲਿਖਿਓ। ਸੋ ਗਾਇਸ, ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰ ਦਿੱਤੀ ਆ। ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।